ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਹੀ ਬਿਲਕੁਲ ਠੀਕ ਹੋਵੋਗੇ। ਤੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਅੱਗੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਪਿੰਡ ਮਾੜੀ ਕੰਬੋਕੇ, ਜਿਸ ਸਥਾਨ ਦੇ ਉੱਪਰ ਮਹਾਨ ਸ਼ਹੀਦ ਬਾਬਾ sukha singh ji ਅਤੇ ਮਹਾਨ ਸ਼ਹੀਦ bhai mehtab singh ji ਹੁਣ ਦਾ ਗੁਰਦੁਆਰਾ ਸੁਸ਼ੋਭਿਤ ਆ। ਉੱਥੋਂ ਦੇ ਆਪਾਂ ਕਰਾਂਗੇ ਦਰਸ਼ਨ ਤੇ ਨਾਲ ਹੀ ਆਪਾਂ ਤੁਹਾਨੂੰ ਉੱਥੋਂ ਦੇ ਇਤਿਹਾਸ ਬਾਰੇ ਦੱਸਾਂਗੇ। ਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਅਸੀਂ ਇੱਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਅੱਜ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਉਹਨਾਂ ਮਹਾਨ ਸ਼ਹੀਦਾਂ ਦੇ ਅਸਥਾਨ ਤੇ ਨਤਮਸਤਕ ਹੋਣ ਆਏ ਹਾਂ, ਜਿਨ੍ਹਾਂ ਨੇ ਗੁਰਦੁਆਰਿਆਂ ਦੀ ਬੇਅਦਬੀ ਨਾ ਸਹਾਰਦੇ ਹੋਏ massa rangad ਦਾ ਸਿਰ ਸਰੀਰ ਨਾਲੋਂ ਵੱਖ ਕਰ ਦਿੱਤਾ ਸੀ ਤੇ ਸਿੱਖ ਧਰਮ ਦੇ ਦੋਖੀਆਂ ਨੂੰ ਇਹ ਗੱਲ ਦਾ ਪਤਾ ਲਵਾ ਦਿੱਤਾ ਕਿ ਜੋ ਵੀ ਗੁਰਦੁਆਰਿਆਂ ਦੀ ਬੇਅਦਬੀ ਕਰੇਗਾ, ਉਸ ਦਾ ਹਾਲ ਉਹੀ ਹੋਵੇਗਾ ਜੋ massa rangad ਨਾਲ ਹੋਇਆ ਸੀ। ਤੇ ਆਪਾਂ ਅੱਜ ਉੱਥੋਂ ਦੇ ਸਥਾਨ ਦੇ ਕਰਾਂਗੇ ਦਰਸ਼ਨ ਤੇ ਤੁਸੀਂ ਵੀ ਆਪਣੇ ਕੀਮਤੀ ਸਮੇਂ ਵਿੱਚੋਂ ਕੋਈ 5 ਮਿੰਟ ਕੱਢ ਕੇ ਉਹਨਾਂ ਦੇ ਸਥਾਨ ਦੇ ਦਰਸ਼ਨ ਕਰੋ, ਤਾਂ ਜੋ ਆਪਣਾ ਜੀਵਨ ਜਿਹੜਾ ਉਹ ਸਫਲਾ ਹੋ ਸਕੇ। ਤੇ ਹੁਣ ਆਪਾਂ ਤੁਹਾਨੂੰ ਕਰਵਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਬਾਬਾ sukha singh ji ਦਾ ਪਿੰਡ ਮਾੜੀ ਕੰਬੋਕੇ ਸੀ, ਜਿਸ ਸਥਾਨ ਦੇ ਉੱਪਰ ਇਹ ਗੁਰਦੁਆਰਾ ਸੁਸ਼ੋਭਿਤ ਆ ਪਿੰਡ ਮਾੜੀ ਕੰਬੋਕੇ ਦੇ ਵਿੱਚ। ਤੇ bhai mehtab singh ji ਦਾ ਪਿੰਡ ਮੀਰਾਂਕੋਟ ਸੀ। ਤੇ ਬਾਬਾ sukha singh ji ਨੇ ਅੰਮ੍ਰਿਤਸਰ ਵਿਖੇ ਜਾ ਕੇ ਖੰਡੇ ਬਾਟੇ ਦੀ ਪੌਲ ਛਕੀ ਅਤੇ ਸਿੰਘ ਸੱਜੇ। ਉਸ ਟਾਈਮ ਤੇ ਮੁਗਲਾਂ ਦੇ ਅੱਤਿਆਚਾਰਾਂ ਕਾਰਨ ਸਿੱਖੀ ਨੂੰ ਧਾਰਨ ਕਰਨਾ ਕੋਈ ਅੱਜ ਵਰਗੀ ਗੱਲ ਨਹੀਂ ਸੀ। ਉਸ ਟਾਈਮ ਤੇ ਸਿੱਖੀ ਨੂੰ ਧਾਰਨ ਕਰਨਾ ਮਤਲਬ ਮੌਤ ਨੂੰ ਵਿਆਹੁਣਾ ਸੀ। ਜਦੋਂ ਬਾਬਾ sukha singh ji ਸਿੰਘ ਸੱਜੇ ਤਾਂ ਕਿਸੇ ਚੁਗਲਖੋਰ ਨੇ ਹਕੂਮਤ ਪਾਸ ਜਾ ਕੇ ਸ਼ਿਕਾਇਤ ਲਾ ਦਿੱਤੀ ਕਿ sukha singh ਸਿੰਘ ਸੱਜ ਗਿਆ ਹੈ। ਤਾਂ ਹਕੂਮਤ ਦੀ ਫੌਜ ਨੇ ਆ ਕੇ ਪਿੰਡ ਨੂੰ ਘੇਰਾ ਪਾ ਲਿਆ। ਸਬੱਬ ਨਾਲ ਉਸ ਟਾਈਮ ਤੇ sukha singh ਘਰ ਨਹੀਂ ਸੀ, ਇਸ ਲਈ ਉਹ ਮੁਗਲਾਂ ਦੇ ਹੱਥ ਆਉਣ ਤੋਂ ਬਚ ਗਏ। ਜਦੋਂ bhai sukha singh ji ਘਰ ਵਾਪਿਸ ਆਏ ਤਾਂ ਮਾਤਾ ਪਿਤਾ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਸਾਡਾ ਸਿੱਖਾਂ ਨਾਲ ਕੀ ਮੇਲ, ਅਸੀਂ ਸਿੱਖੀ ਤੋਂ ਕੀ ਲੈਣਾ ਹੈ। ਪਰ ਇਹਨਾਂ ਗੱਲਾਂ ਦਾ bhai sukha singh ji ਤੇ ਕੋਈ ਬਹੁਤਾ ਅਸਰ ਨਾ ਹੋਇਆ। ਤਾਂ ਮਾਤਾ ਪਿਤਾ ਨੇ bhai sukha singh ji ਨਾਲ ਦਗਾ ਕਮਾਉਣ ਦੀ ਚਾਲ ਚੱਲੀ। ਉਹਨਾਂ ਨੇ ਰਾਤ ਦੇ ਭੋਜਨ ਸਮੇਂ ਕੋਈ ਨਸ਼ੀਲੀ ਪਦਾਰਥ ਭੋਜਨ ਵਿੱਚ ਪਾ ਦਿੱਤਾ, ਜਿਸ ਨਾਲ bhai sukha singh ji ਬੇਹੋਸ਼ ਹੋ ਗਏ ਤੇ ਬੇਹੋਸ਼ੀ ਦੀ ਹਾਲਤ ਵਿੱਚ ਉਹਨਾਂ ਦੇ ਕੇਸ ਕਤਲ ਕਰ ਦਿੱਤੇ। ਜਦ ਸਵੇਰੇ bhai sukha singh ji ਉੱਠੇ ਤਾਂ ਉਹਨਾਂ ਨੇ ਆਪਣੇ ਸਿਰ ਉੱਪਰ ਹੱਥ ਫੇਰਿਆ ਤਾਂ ਉਹਨਾਂ ਨੂੰ ਰਾਤ ਵਾਲੀ ਬੀਤੀ ਘਟਨਾ ਬਾਰੇ ਪਤਾ ਲੱਗਾ। ਇਹ ਦੇਖ ਕੇ sukha singh ਬਹੁਤ ਹੀ ਨਿਰਾਸ਼ ਹੋਏ ਅਤੇ ਘਰੋਂ ਨੱਠ ਗਏ। ਉਹ ਬਿਨਾਂ ਕੇਸਾਂ ਤੋਂ ਜਿਉਂਦਾ ਨਹੀਂ ਸੀ ਰਹਿਣਾ ਚਾਹੁੰਦੇ, ਇਸ ਲਈ ਉਹਨਾਂ ਨੇ ਇੱਕ ਖੂਹ ਵਿੱਚ ਛਾਲ ਮਾਰ ਦਿੱਤੀ, ਪਰ ਪਾਣੀ ਘੱਟ ਹੋਣ ਕਰਕੇ ਯਤਨਾਂ ਦੇ ਬਾਵਜੂਦ ਵੀ ਉਹ ਡੁੱਬ ਨਾ ਸਕੇ। ਓਨੇ ਨੂੰ ਇੱਕ ਸਿੰਘ ਉੱਧਰ ਆਇਆ ਤਾਂ ਜਦ ਉਸ ਨੂੰ ਪਤਾ ਲੱਗਾ ਕਿ sukha singh ਨੇ ਖੂਹ ਵਿੱਚ ਛਾਲ ਮਾਰੀ ਹੈ, ਤਾਂ ਉਸ ਨੇ sukha singh ਨੂੰ ਸਮਝਾਇਆ ਕਿ ਜੇ ਤੂੰ ਮਰਨਾ ਹੀ ਹੈ ਤਾਂ ਜ਼ਾਲਮਾਂ ਨਾਲ ਟੱਕਰ ਲੈ ਕੇ ਸ਼ਹੀਦ ਹੋ, ਵਿਅਰਥ ਦੀ ਮੌਤ ਕਿਉਂ ਮਰਦਾ ਹੈ?
ਜਿਹੜੇ ਜ਼ਾਲਮਾਂ ਨੇ ਆਪਣੇ ਗੁਰੂਆਂ ਅਤੇ ਸਿੱਖਾਂ ਨੂੰ ਦੁੱਖ ਦਿੱਤਾ ਹੈ, ਉਹਨਾਂ ਨੂੰ ਸਬਕ ਸਿਖਾਉਣ ਲਈ ਤੇਰੇ ਵਰਗੇ ਯੋਧੇ ਦੀ ਲੋੜ ਹੈ। ਇਹ ਗੱਲ bhai sukha singh ਨੂੰ ਬਹੁਤ ਵਧੀਆ ਲੱਗੀ ਅਤੇ ਉਹ ਖੂਹ ਵਿੱਚੋਂ ਬਾਹਰ ਨਿਕਲ ਆਏ ਅਤੇ ਜਥੇਦਾਰ ਸ਼ਾਮ ਸਿੰਘ ਦੇ ਜਥੇ ਨਾਲ ਜਾ ਰਲੇ। ਜਥੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ bhai sukha singh ji ਨੇ ਸ਼ਸਤਰ ਵਿੱਦਿਆ ਵਿੱਚ ਨਿਪੁੰਨਤਾ ਹਾਸਲ ਕਰ ਲਈ। ਸ਼ਸਤਰ ਵਿੱਦਿਆ ਦੇ ਨਾਲ ਨਾਲ bhai sukha singh ji ਸੇਵਾ ਅਤੇ ਗੁਰਬਾਣੀ ਦੇ ਵੀ ਬਹੁਤ ਪ੍ਰੇਮੀ ਸਨ। Bhai sukha singh ji ਤੀਰ ਚਲਾਉਣਾ, ਬੰਦੂਕ, ਨੇਜਾ, ਬਰਛੀ ਆਦਿ ਵਿੱਚ ਇੰਨੀ ਮਹਾਰਤ ਹਾਸਲ ਹੋ ਗਈ ਸੀ ਕਿ ਉਹਨਾਂ ਦਾ ਵਾਰ ਕਦੇ ਵੀ ਖਾਲੀ ਨਹੀਂ ਸੀ ਜਾਂਦਾ। ਜਦੋਂ ਵੀ ਵਾਰ ਕਰਦੇ, ਦੁਸ਼ਮਣਾਂ ਦੇ ਪ੍ਰਾਣ ਕੱਢ ਲਿਆਉਂਦੇ ਸਨ। ਨਾਦਰ ਸ਼ਾਹ ਦੇ ਹਮਲੇ ਤੋਂ ਬਾਅਦ ਲਾਹੌਰ ਦੇ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਪ੍ਰਣ ਕਰ ਲਿਆ। ਉਸ ਨੇ ਸਰਕਾਰੀ ਅਫਸਰਾਂ ਅਤੇ ਚੌਧਰੀਆਂ ਨੂੰ ਸਖਤ ਹੁਕਮ ਚਾੜ੍ਹੇ ਕਿ ਜਿਸ ਨੂੰ ਵੀ ਕੋਈ ਸਿੱਖ ਮਿਲੇ, ਉਸ ਨੂੰ ਉੱਥੇ ਹੀ ਮਾਰ ਮੁਕਾਵੇ ਜਾਂ ਉਸ ਨੂੰ ਫੜ ਕੇ ਲਾਹੌਰ ਵਿੱਚ ਪੇਸ਼ ਕੀਤਾ ਜਾਵੇ। ਸਿੱਖਾਂ ਦੀ ਸੂਹ ਦੇਣ ਵਾਲੇ, ਸਿੱਖਾਂ ਨੂੰ ਮਾਰਨ ਵਾਲੇ ਜਾਂ ਸਿੱਖਾਂ ਨੂੰ ਜਿਉਂਦੇ ਫੜ ਕੇ ਲਾਹੌਰ ਲੈ ਕੇ ਜਾਣ ਵਾਸਤੇ ਵੱਖਰੇ ਵੱਖਰੇ ਇਨਾਮ ਰੱਖੇ ਗਏ। ਇਲਾਕੇ ਦੇ ਅਨੇਕਾਂ ਹੀ ਚੌਧਰੀਆਂ ਨੇ ਬੇਗੁਨਾਹ ਹਜ਼ਾਰਾਂ ਸਿੱਖਾਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਮੌਤ ਦੇ ਘਾਟ ਉਤਾਰ ਕੇ ਮੁਗਲਾਂ ਦੀਆਂ ਖੁਸ਼ੀਆਂ ਅਤੇ ਉਹਨਾਂ ਦੁਆਰਾ ਦਿੱਤੇ ਗਏ ਇਨਾਮ ਪ੍ਰਾਪਤ ਕੀਤੇ। ਇਹਨਾਂ ਸਾਰੇ ਚੌਧਰੀਆਂ ਵਿੱਚੋਂ ਹੀ ਸਭ ਤੋਂ ਸਖਤ ਚੌਧਰੀ ਮੰਡਿਆਲੀ ਦਾ massa rangad ਸੀ। ਹਕੂਮਤ ਨੇ ਦਰਬਾਰ ਸਾਹਿਬ ਉੱਤੇ ਕਬਜ਼ਾ ਕਰ ਲਿਆ ਅਤੇ ਮੱਸੇ ਰੰਗੜ ਨੂੰ ਸੌਂਪ ਦਿੱਤਾ। ਮੱਸੇ ਰੰਗੜ ਨੇ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਘੋੜੇ ਬੰਨ੍ਹੇ ਅਤੇ ਦਰਬਾਰ ਵਿੱਚ ਪਲੰਘ ਲਾ ਕੇ ਹੁੱਕਾ ਪੀਆ ਕਰੇ, ਨਾਲੇ ਸ਼ਰਾਬ ਪੀਆ ਕਰੇ ਅਤੇ ਕੰਜਰੀਆਂ ਦਾ ਮੁਜਰਾ ਕਰਵਾਇਆ ਕਰਦਾ ਸੀ। ਉੱਥੇ ਬਹੁਤ ਹੀ ਸਖਤ ਪਹਿਰਾ ਲੱਗਾ ਹੋਇਆ ਸੀ, ਬਿਨਾਂ ਆਗਿਆ ਅੰਦਰ ਜਾਣਾ ਮਨ੍ਹਾ ਸੀ। ਅੱਤ ਦਰਜੇ ਦੀ ਸਖਤੀ ਹੋਣ ਕਾਰਨ ਸਿੱਖਾਂ ਦਾ ਇੱਕ ਜਥਾ ਜੋ ਜੈਪੁਰ ਵਿੱਚ ਸੀ, ਉਸ ਨੂੰ ਸਿੱਖਾਂ ਦੇ ਜਸੂਸ ਨੇ ਜਾ ਕੇ ਹਰਿਮੰਦਰ ਸਾਹਿਬ ਦੀ ਬੇਅਦਬੀ ਬਾਰੇ ਦੱਸਿਆ। ਬੇਅਦਬੀ ਬਾਰੇ ਸੁਣਦਿਆਂ ਹੀ bhai mehtab singh ji ਉੱਠ ਖੜ੍ਹਾ ਹੋਇਆ ਅਤੇ ਗੁੱਸੇ ਵਿੱਚ ਬੋਲਿਆ, ਮੈਂ ਜਾਂਦਾ ਹਾਂ ਅਤੇ ਮੱਸੇ ਦਾ ਸਿਰ ਵੱਢ ਕੇ ਲਿਆਉਂਦਾ ਹਾਂ। ਤੇ ਨਾਲ ਹੀ ਬਾਬਾ sukha singh ji ਮਾੜੀ ਕੰਬੋਕੇ ਵਾਲੇ ਵੀ ਨਾਲ ਚੱਲ ਪਏ। ਦੋਨਾਂ ਸਿੰਘਾਂ ਨੇ ਅੰਮ੍ਰਿਤਸਰ ਨੇੜੇ ਆ ਕੇ ਬੋਰੀਆਂ ਵਿੱਚ ਠੀਕਰੀਆਂ ਭਰ ਲਈਆਂ ਅਤੇ ਕਾਠੀ ਅੱਗੇ ਰੱਖ ਲਈਆਂ ਤੇ ਨਾਲ ਹੀ ਭੇਸ ਵਟਾ ਲਏ। ਉਹਨਾਂ ਨੂੰ ਦੇਖ ਕੇ ਇਉਂ ਲੱਗਦਾ ਸੀ ਜਿਵੇਂ ਮੁਸਲਮਾਨ ਨੰਬਰਦਾਰ ਮਾਮਲਾ ਤਾਰਨ ਜਾ ਰਹੇ ਹੋਣ। ਜਿਉਂ ਹੀ ਦੋਵੇਂ ਸਿੰਘ ਅੰਮ੍ਰਿਤਸਰ ਦਰਬਾਰ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਆਪਣੇ ਘੋੜੇ ਦਰਸ਼ਨੀ ਡਿਉਢੀ ਦੇ ਬਾਹਰ ਬੰਨ੍ਹੇ ਅਤੇ ਬੋਰੀ ਚੁੱਕ ਕੇ ਅੰਦਰ ਚਲੇ ਗਏ। ਜਦੋਂ ਦਰਬਾਰ ਸਾਹਿਬ ਅੰਦਰ ਗਏ ਤਾਂ ਉਹ ਕੀ ਦੇਖਦੇ ਹਨ ਕਿ massa rangad ਨਸ਼ੇ ਨਾਲ ਗੁੱਟ ਹੋਇਆ ਹੁੱਕਾ ਪੀ ਰਿਹਾ ਸੀ ਅਤੇ ਕੰਜਰੀਆਂ ਦਾ ਮੁਜਰਾ ਕਰਵਾ ਰਿਹਾ ਸੀ।
ਇਹ ਦ੍ਰਿਸ਼ ਦੇਖ ਕੇ ਸਿੰਘਾਂ ਦਾ ਖੂਨ ਉਬਾਲੇ ਮਾਰਨ ਲੱਗ ਗਿਆ। ਉਹਨਾਂ ਨੇ ਬੋਰੀ ਪਲੰਘ ਹੇਠਾਂ ਸੁੱਟ ਕੇ ਕਿਹਾ, ਮਾਮਲਾ ਹਾਜ਼ਰ ਹੈ। ਜਿਉਂ ਹੀ massa rangad ਨੇ ਬੋਰੀ ਦੇਖਣ ਲਈ ਧੌਣ ਝੁਕਾਈ ਤਾਂ ਸਿੰਘਾਂ ਨੇ ਬਿਜਲੀ ਵਾਂਗ ਗਰਜ ਕੇ ਇੱਕੋ ਹੀ ਵਾਰ ਨਾਲ ਉਸ ਦੀ ਧੌਣ ਸਰੀਰ ਨਾਲੋਂ ਵੱਖ ਕਰ ਦਿੱਤੀ। ਨਾਲ ਖੜ੍ਹੇ ਸਿਪਾਹੀ ਵੀ ਦੰਗ ਰਹਿ ਗਏ ਅਤੇ ਘਬਰਾ ਕੇ ਪਿੱਛੇ ਹੋ ਗਏ। ਇਸ ਤਰ੍ਹਾਂ ਦੋਵਾਂ ਸਿੰਘਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ, ਗੁਰਦੁਆਰਿਆਂ ਦੀ ਬੇਅਦਬੀ ਨਾ ਸਹਾਰਦਿਆਂ massa rangad ਦਾ ਸਿਰ ਵੱਢ ਕੇ ਲੈ ਆਏ ਤੇ ਇਸ ਤਰ੍ਹਾਂ ਬੁਰਾਈ ਦਾ ਅੰਤ ਕੀਤਾ। ਅਖੀਰ ਨੂੰ ਭਾਈ ਸਾਹਿਬ 1752 ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨਾਲ ਲੋਹਾ ਲੈਂਦਿਆਂ ਲਾਹੌਰ ਵਿਖੇ ਸ਼ਹੀਦੀ ਪ੍ਰਾਪਤ ਕੀਤੀ ਅਤੇ ਸਦਾ ਲਈ ਅਮਰ ਹੋ ਗਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਉਹਨਾਂ ਦੇ ਪਾਵਨ ਸਥਾਨਾਂ ਦੇ ਦਰਸ਼ਨ ਕੀਤੇ ਆ ਤੇ ਨਾਲੇ ਤੁਹਾਨੂੰ ਕਰਵਾਏ ਆ, ਤੇ ਆਸ ਕਰਦੇ ਹਾਂ ਜੀ ਤੁਹਾਨੂੰ ਵੀ ਦਰਸ਼ਨ ਕਰਕੇ ਵਧੀਆ ਲੱਗਾ ਹੋਊਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਦਰਸ਼ਨ ਕਰਕੇ ਕਿਵੇਂ ਦਾ ਲੱਗਾ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।